ਪਹਿਲੀਆਂ ਗਲੀਆਂ ਜਿਹੜੀਆਂ ਮੁਕੰਮਲ ਹੋ ਚੁੱਕੀਆਂ ਸਾਰੀਆਂ ਤੇ ਇੱਕ ਹੀ ਗਲੀ 'ਚ ਹੋਰ ਰਹਿ ਗਈ ਆਪਣੀ ਜਿਹੜੀ ਇਹ ਵਾਰਡ ਦੇ ਵਿੱਚ ਆ, ਸਮਾਪਤੀ ਹੋਣ ਵਾਲੀ ਆ। ਤੇ ਬੜਾ ਸਹਿਯੋਗ ਦਿੱਤਾ ਸਾਰੇ ਵੀਰਾਂ ਭੈਣ ਭਰਾਵਾਂ ਸਾਰਿਆਂ ਨੇ। ਸਰਦਾਰ ਲਾਲਜੀਤ ਭੁੱਲਰ ਦਾ ਧੰਨਵਾਦ ਕਰਦੇ ਆ, ਜਿਹੜਾ ਵਿਕਾਸ ਜਿਹੜਾ ਇੰਨਾ ਜ਼ੋਰਾਂ ਤੇ ਚੱਲਣ ਦਿਆ, ਮਤਲਬ ਵੀ ਤੁਸੀਂ ਵੇਖਿਆ ਹੀ ਆ ਵੀ ਕੋਈ ਸ਼ੈ ਨਹੀਂ ਰਹਿ ਚੱਲੀ, ਪੋਰੇ ਵੀ ਤਕਰੀਬਨ ਸਾਰੇ ਪੈ ਚੱਲੇ ਆ ਤੇ ਇੱਟ ਵੀ ਜਿਹੜੀ ਸਾਰੇ ਵਾਰ ਲੱਗ ਚੱਲੀ ਆ। ਜੇ ਕੋਈ ਵੀਰ ਦੀ ਕਿਤੇ ਰਹਿੰਦੀ ਆ, ਕਈ ਵਾਰ ਕਮੈਂਟ ਕਰਕੇ ਦੱਸ ਦਿੰਦੇ ਵੀ ਸਾਡੀ ਵੀ ਰਹਿ ਗਈ ਆ। ਹੁਣ ਦੂਜਿਆਂ ਮੈਂਬਰਾਂ ਦੀ ਵੀ ਹੁਣ ਸਾਰਿਆਂ ਨੂੰ ਖਿੱਚ ਕੇ ਕਰ ਦੇਣਾ ਕੰਮ ਵੀ ਹਰ ਇੱਕ ਵਾਰਡ 'ਚ ਜਿਹੜਾ ਆਪੋ ਆਪਣੇ ਮੈਂਬਰ ਆ, ਆਪੋ ਆਪਣੀ ਵਾਰਡ ਦੇ ਵਿੱਚ ਰਹਿ ਕੇ ਤੇ ਉਹ ਇੱਟਾਂ ਦਾ ਜਿਹੜਾ ਕੰਮ ਸ਼ੁਰੂ ਤੇ ਜਿਹੜੇ ਸੀਵਰੇਜ ਪੈਣ ਵਾਲੇ ਸ਼ੁਰੂ ਕਰਾਈਏ।
ਮੈਂਬਰ ਸਾਹਿਬ ਦਾ ਧੰਨਵਾਦ ਕਰਦਾ ਜਿਹੜੇ ਬੜੇ ਸ਼ੌਂਕ ਨਾਲ ਤੇ ਆਪ ਅੱਗੇ ਲਾ ਕੇ ਮਿੱਟੀ ਨਾਲ ਮਿੱਟੀ ਹੋਈ ਕੰਮ ਕਰਨ ਡਿਆ। ਲੋਕਾਂ ਨੇ ਗੱਲਾਂ ਸੁਣ ਸੁਣਾ ਕੇ ਵੀ ਚਲੋ ਫਿਰ ਵੀ ਸਿਰੇ ਚੜ੍ਹ ਹੀ ਜਾਂਦੇ ਕੰਮ, ਤੇ ਧੰਨਵਾਦ ਕਰਦੇ ਹਾਂ ਸਾਰੀ ਪੰਚਾਇਤ ਦਾ ਤੇ ਮੈਂਬਰ ਕਾਰਜ ਸਿੰਘ ਦਾ ਵੀ ਉਹਨਾਂ ਸਾਡੀ ਗਲੀ ਤੇ ਸੁਣੀ ਤੇ ਸਾਡੀ ਨਾਲੀ ਤੇ ਸਾਰੀ ਗੰਦਗੀ ਖਤਮ ਕਰ ਦਿੱਤੀ ਹੋਈ ਅੱਜ।